Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਖਡੂਰ ਸਾਹਿਬ ਤੋਂ MP ਅੰਮ੍ਰਿਤ-ਪਾਲ ਸਿੰਘ ਦੀ ਜ਼ਮਾਨਤ ਨੂੰ ਲੈ ਕੇ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਈ ਹੈ। MP ਅੰਮ੍ਰਿਤ-ਪਾਲ ਸਿੰਘ ਜੋ ਕਿ NSA ਦੇ ਤਹਿਤ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨੂੰ ਲਗਾਤਾਰ ਜੇਕਰ ਉਹ 60 ਦਿਨਾਂ ਤੱਕ ਲੋਕ ਸਭਾ ਦੀ ਕਾਰਵਾਈ ਦੇ ਵਿੱਚ ਹਿੱਸਾ ਨਹੀਂ ਲੈਂਦੇ ਤਾਂ ਉਹਨਾਂ ਦੀ ਮੈਂਬਰਸ਼ਿਪ ਨੂੰ ਖਤਰਾ ਹੋ ਸਕਦਾ ਹੈ। ਲੋਕ ਸਭਾ ਦੇ ਰੂਲਸ ਤੇ ਰੈਗੂਲੇਸ਼ਨਸ ਦੇ ਮੁਤਾਬਕ ਜੇਕਰ ਕੋਈ MP 60 ਦਿਨਾਂ ਤੱਕ ਲਗਾਤਾਰ ਕਾਰਵਾਈ ਦੇ ਵਿੱਚ ਹਿੱਸਾ ਨਹੀਂ ਲੈਂਦਾ ਤਾਂ ਉਸ ਦੀ ਮੈਂਬਰਸ਼ਿਪ ਰੱਦ ਕੀਤੀ ਜਾ ਸਕਦੀ ਹੈ। ਇਸੇ ਨੂੰ ਆਧਾਰ ਬਣਾਇਆ ਗਿਆ ਜਿਹੜੀ ਪਟੀਸ਼ਨ Punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਾਈ ਗਈ ਹੈ ਅੰਮ੍ਰਿਤ-ਪਾਲ ਸਿੰਘ ਦੇ ਵਕੀਲ ਵੱਲੋਂ, ਇਸੇ ਆਧਾਰ ਤੇ ਉਹ ਪਟੀਸ਼ਨ ਪਾਈ ਗਈ ਹੈ ਤੇ ਇਸ ਪਟੀਸ਼ਨ ਦੇ ਵਿੱਚ ਕਿਹਾ ਗਿਆ ਹੈ ਕਿ ਉਹਨਾਂ ਦੀ ਮੈਂਬਰਸ਼ਿਪ ਨੂੰ ਖਤਰਾ ਹੈ, ਇਸ ਕਰਕੇ ਉਹਨਾਂ ਨੂੰ ਜ਼ਮਾਨਤ ਤੇ ਰਿਹਾ ਕੀਤਾ ਜਾਵੇ ਤਾਂ ਜੋ ਲੋਕ ਸਭਾ ਦੀਆਂ ਜਿਹੜੀਆਂ ਕਾਰਵਾਈ ਹੈ ਉਸ ਦੇ ਵਿੱਚ MP ਅੰਮ੍ਰਿਤ-ਪਾਲ ਸਿੰਘ ਹਿੱਸਾ ਲੈ ਸਕਣ ਅਤੇ ਆਪਣੇ ਹਲਕੇ ਦੇ ਲੋਕ ਸਭਾ ਜਿਹੜਾ ਇਲਾਕਾ ਉਹਨਾਂ ਦਾ, ਜਿਸ ਤੋਂ ਲੋਕਾਂ ਨੇ ਚੁਣ ਕੇ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਭੇਜਿਆ, ਉਸ ਇਲਾਕੇ ਦੀਆਂ ਸਮੱਸਿਆਵਾਂ ਨੂੰ ਲੋਕ ਸਭਾ ਦੇ ਵਿੱਚ ਰੱਖ ਸਕਣ, ਆਪਣੇ ਇਲਾਕੇ ਨੂੰ ਰਿਪਰੈਜ਼ੈਂਟ ਕਰ ਸਕਣ, ਆਪਣੇ ਇਲਾਕੇ ਨੂੰ ਲੋਕ ਸਭਾ ਦੇ ਵਿੱਚ ਉਸ ਦਾ ਪੱਖ ਰੱਖ ਸਕਣ। ਇਹ ਆਧਾਰ ਬਣਾਇਆ ਗਿਆ ਉਹਨਾਂ ਦੇ ਵਕੀਲ ਵੱਲੋਂ, ਪਰ ਇਹ ਜਿਹੜੀ ਸੁਣਵਾਈ ਹੈ 25 ਤਰੀਕ ਤੱਕ ਟਾਲ ਦਿੱਤੀ ਗਈ ਹੈ। ਇਸ ਮਾਮਲੇ ਦੀ ਅਗਲੀ ਸੁਣਵਾਈ ਹੁਣ 25 ਫਰਵਰੀ ਮੰਗਲਵਾਰ ਨੂੰ ਹੋਵੇਗੀ। ਇਸ ਪਿੱਛੇ Punjab ਹਰਿਆਣਾ ਹਾਈ ਕੋਰਟ ਨੇ ਸੁਣਵਾਈ ਕਰਦਿਆਂ ਇਹ ਕਿਹਾ ਹੈ ਕਿ ਕੇਂਦਰ ਸਰਕਾਰ ਨੂੰ ਵੀ ਇਸ ਬਾਰੇ ਜਵਾਬ ਦੇਣ ਦੇ ਲਈ ਕਿਹਾ ਗਿਆ ਹੈ। ਕੇਂਦਰ ਸਰਕਾਰ ਤੋਂ ਇਹ ਸਵਾਲ ਪੁੱਛਿਆ ਗਿਆ Punjab ਹਰਿਆਣਾ ਹਾਈ ਕੋਰਟ ਵੱਲੋਂ ਕਿ ਇਸ ਮਾਮਲੇ ਦੇ ਵਿੱਚ ਇਹ ਤਕਨੀਕੀ ਪੱਖ ਹੈ, 60 ਦਿਨਾਂ ਦੇ ਅੰਦਰ ਅੰਦਰ ਕਿਸੇ MP ਦੀ ਮੈਂਬਰਸ਼ਿਪ ਰੱਦ ਕਰਨਾ ਜੇਕਰ ਉਹ ਪ੍ਰੋਸੀਡਿੰਗਸ ਦੇ ਵਿੱਚ ਹਿੱਸਾ ਨਹੀਂ ਲੈਂਦਾ, ਕਾਰਵਾਈ 'ਚ ਹਿੱਸਾ ਨਹੀਂ ਲੈਂਦਾ, ਤਾਂ Punjab ਤੇ ਹਰਿਆਣਾ ਹਾਈ ਕੋਰਟ ਨੇ ਕੇਂਦਰ ਸਰਕਾਰ ਤੋਂ ਪੁੱਛਿਆ ਹੈ ਕਿ ਇਹਨਾਂ ਤਕਨੀਕੀ ਮਾਮਲਿਆਂ ਨੂੰ ਲੈ ਕੇ ਕੀ ਕੋਈ ਕਮੇਟੀ ਬਣਾਈ ਗਈ ਹੈ, ਕੀ ਇਸ ਤਰ੍ਹਾਂ ਦੀ ਰੂਲਸ ਐਂਡ ਰੈਗੂਲੇਸ਼ਨ ਨੂੰ ਤਕਨੀਕੀ ਪੱਖ ਦੇਖਣ ਨੂੰ ਇਸ ਮਾਮਲੇ ਤੇ ਕੋਈ ਫੈਸਲਾ ਲੈਣ ਦੇ ਲਈ ਲੋਕ ਸਭਾ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕਮੇਟੀ ਕੰਮ ਕਰ ਰਹੀ ਹੈ, ਇਸ ਬਾਰੇ ਜਾਣਕਾਰੀ ਦਿੱਤੀ ਜਾਵੇ। ਇਹ ਪੂਰੀ ਸੁਣਵਾਈ ਅੱਜ ਜਦੋਂ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਹੋਈ ਹੈ ਤਾਂ ਇਹਨਾਂ ਮਾਮਲਿਆਂ ਨੂੰ ਲੈ ਕੇ ਵਕੀਲ ਵੱਲੋਂ ਜੋ ਬਹਿਸ ਕੀਤੀ ਗਈ ਹੈ ਉਸ ਦੇ ਵਿੱਚ ਪੁਰਾਣੇ ਕਈ ਮਾਮਲਿਆਂ ਨੂੰ ਵੀ ਦੱਸਿਆ ਗਿਆ ਹੈ, Punjab ਹਰਿਆਣਾ ਹਾਈ ਕੋਰਟ ਦੇ ਸਾਹਮਣੇ ਰੱਖਿਆ ਗਿਆ ਹੈ, ਹਵਾਲੇ ਵੀ ਦਿੱਤੇ ਗਏ ਨੇ ਕਿ ਕਿਸ ਤਰ੍ਹਾਂ MPs ਦੀ ਜਿਹੜੀ ਮੈਂਬਰਸ਼ਿਪ ਹੈ ਉਹ 60 ਦਿਨਾਂ ਤੱਕ ਲਗਾਤਾਰ ਜੇਕਰ ਉਹ ਪ੍ਰੋਸੀਡਿੰਗ 'ਚ ਹਿੱਸਾ ਨਹੀਂ ਲੈਂਦੇ, ਜੇਕਰ ਕਾਰਵਾਈ 'ਚ ਹਿੱਸਾ ਨਹੀਂ ਲੈਂਦੇ ਤਾਂ ਰੱਦ ਕੀਤੀ ਜਾ ਸਕਦੀ ਹੈ। ਸੋ ਕੇਂਦਰ ਸਰਕਾਰ ਨੂੰ ਵੀ ਸਵਾਲ ਪੁੱਛੇ ਗਏ ਨੇ Punjab ਹਰਿਆਣਾ ਹਾਈ ਕੋਰਟ ਦੇ ਵੱਲੋਂ। ਇਸ ਮਾਮਲੇ ਦੇ ਵਿੱਚ ਹੁਣ ਮੰਗਲਵਾਰ ਨੂੰ ਅਗਲਾ ਫੈਸਲਾ ਇਹ ਆਵੇਗਾ। ਦੇਖਣਾ ਇਹ ਹੋਵੇਗਾ ਕਿ Punjab ਹਰਿਆਣਾ ਹਾਈ ਕੋਰਟ ਕੀ ਫੈਸਲਾ ਦਿੰਦਾ ਹੈ ਤੇ ਇਸ ਸਾਰੇ ਮਾਮਲੇ ਦੇ ਵਿੱਚ ਕੇਂਦਰ ਸਰਕਾਰ ਤਕਨੀਕੀ ਪੱਖਾਂ ਨੂੰ ਲੈ ਕੇ ਜਾਂ ਜਿਹੜੇ ਸਵਾਲ ਹਾਈ ਕੋਰਟ ਵੱਲੋਂ ਪੁੱਛੇ ਗਏ ਨੇ ਉਹਨਾਂ ਨੂੰ ਲੈ ਕੇ ਕੀ ਜਵਾਬ ਕੋਰਟ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਦਿੱਤਾ ਜਾਂਦਾ ਹੈ ਤੇ ਇਸ ਮਾਮਲੇ ਦੀ ਸੁਣਵਾਈ ਕੀ ਹੁੰਦੀ ਹੈ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ ਕਿ Punjab ਹਰਿਆਣਾ ਹਾਈ ਕੋਰਟ ਇਸ ਮਾਮਲੇ ਦੇ ਵਿੱਚ MP ਅੰਮ੍ਰਿਤ-ਪਾਲ ਸਿੰਘ ਨੂੰ ਅਗਲੀ ਸੁਣਵਾਈ ਤੇ ਜ਼ਮਾਨਤ ਦਿੰਦਾ ਹੈ, ਅਗਲੀ ਸੁਣਵਾਈ ਤੇ ਉਹਨਾਂ ਨੂੰ ਇਹਨਾਂ ਮਾਮਲਿਆਂ ਦੇ ਵਿੱਚ ਜਿਹੜਾ ਰਾਹਤ ਮਿਲਦੀ ਹੈ, ਉਹ ਲੋਕ ਸਭਾ ਦੇ ਵਿੱਚ ਕਾਰਵਾਈ 'ਚ ਹਿੱਸਾ ਲੈ ਪਾਉਂਦੇ ਨੇ ਜਾਂ ਨਹੀਂ ਲੈ ਪਾਉਂਦੇ, ਇਹ ਦੇਖਣ ਵਾਲੀ ਗੱਲ ਹੋਵੇਗੀ। ਪਰ ਫਿਲਹਾਲ ਇਸ ਦੀ ਸੁਣਵਾਈ ਮੰਗਲਵਾਰ ਨੂੰ ਹੋਵੇਗੀ।
सिंपली केस एडजर्न हुआ है, नोटिस हुआ है और आपकी क्या कुछ प्ली थी?
यूनियन ऑफ इंडिया के वकील साहब को बेंच ने कहा कि आप पता कीजिए कि जो कमेटी ये फैसला लेती है कि 60 दिन के बाद अगर कोई आप पार्लियामेंट अटेंड ना करे तो आपकी सीट वेकेंट डिक्लेयर की जा सकती है, तो वो कमेटी कॉन्स्टिट्यूट हुई है या नहीं हुई है? अगर कमेटी है तो उनने क्या फैसला लिया है, अगर फैसला नहीं लिया तो कब लेंगे, ये जानने के लिए मिस्टर सत्यपाल जैन जी ने टाइम दिया है कि हम 2-4 दिन में बता दें।
सर, कितने दिन बचे थे?
ਇਹਦੇ ਵੀ ਸਰ ਇੱਕ ਦੋ,
आपने कहा कि 6 दिन बचे हैं सेशन।
ਕਿਉਂਕਿ ਪਿਛਲੀ ਵਾਰ ਦੱਸਿਆ 66,
4 दिन ही बचे थे, 56 डेज लिखा हुआ है लेटर में
जी।
ਜਿਹੜਾ ਹੁਣ ਲੇਟੈਸਟ ਆਇਆ, ਤੇ ਇਹ ਵੀ ਪੁੱਛਿਆ ਹਾਈ ਕੋਰਟ ਨੇ ਕਿ ਸੈਸ਼ਨ ਤਾਂ ਹੁਣ ਖਤਮ ਹੋ ਗਿਆ ਤੇ ਅਗਲਾ ਸੈਸ਼ਨ ਕਦੋਂ ਸ਼ੁਰੂ?
कि आप उसके बाद आ जाना, अगले सेशन से पहले आ जाना। तो अगला सेशन जैसे उन्होंने बताया कि 11 मार्च को शुरू होगा या 13 को होगा, उसमें वो खास टाइम है नहीं।
10 ਨੂੰ ਕਹਿ ਰਹੇ ਸੀ।
तो प्लस हमने बाकी प्रेयर्स भी मांगी है ना कि वो जेल अथॉरिटीज़ हमें कम्युनिकेट करने नहीं देती फ्रीली विद लोकसभा सेक्रेटेरिएट। तो प्लस उसके लिए जो हमारा MP local area funds है उसको स्पेंड करने के लिए जो अथॉरिटी है या रिकमेंडेशन है विदाउट कम्युनिकेशन मैं कैसे दे पाऊँगा? तो ये सारी जो रिलीफ्स है वो भी हमने मांगी है।
ਹੁਣ ਕੁੱਲ ਮਿਲਾ ਕੇ ਸੋਮਵਾਰ ਨੂੰ ਹੁਣ ਮੰਗਲਵਾਰ
मंगलवार को उन्होंने टाइम
मंगलवार को।
ਭਾਰਤ ਸਰਕਾਰ ਨੇ
ਨੋਟਿਸ ਇਸ਼ੂ ਹੋਇਆ ਜਾਂ?
सिंपली सर।
ਸਿਰਫ ਟਾਈਮ
अभी तक नोटिस इशू नहीं किया उन्होंने। यूनियन ऑफ इंडिया के लॉयर से यही पूछा है कि आप कम से कम बता दीजिए कि पार्लियामेंट कमेटी है जिन्होंने ये फैसले लेने हैं वो कॉन्स्टिट्यूट की गई है कि नहीं की गई, तो वो ही बताएंगे अभी 4 दिन बाद।
ਸਰ, ਲਾਸਟ ਸਵਾਲ, ਸਿਗਨੇਚਰ ਨੂੰ ਲੈ ਕੇ ਵੀ Punjab ਸਰਕਾਰ ਦੇ ਵਕੀਲ ਨੇ ਕਿਹਾ ਕਿ ਅੰਮ੍ਰਿਤਪਾਲ ਦੇ ਸਿਗਨੇਚਰ ਨਹੀਂ ਹੈਗੇ।
ਇਹ ਪਟੀਸ਼ਨ ਸਿਗਨੇਚਰ ਉਹਨਾਂ ਦੇ ਨਹੀਂ ਹੈ।
ऐसा कोई है नहीं, मुझे लगता नहीं है, क्योंकि सिग्नेचर क्योंकि रनिंग हैंड में है तो उसे पता नहीं है कि वो हरजोत के ही है। हरजोत मेरे साथ खड़ा था, उसका बताता।